ਪਤਲੇ ਪਤਲੇ ਕੱਟਣਾ, ਮੋਟੇ ਨਹੀਂ ਕੱਟਣਾ। ਅਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਰੱਖਦੇ ਹਾਂ, ਬੈਂਗਣ ਕਾਲੇ ਨਾ ਪੈ ਜਾਣ। ਜਿੰਜਰ ਗਾਰਲਿਕ ਦੀ ਪੇਸਟ, ਜਿਹੜਾ ਅਸੀਂ ਸੁਪਰ ਟੇਸਟੀ ਮਸਾਲਾ ਬਣਾਇਆ, ਹੁਣ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਹੱਥ ਦੇ ਨਾਲ ਲਗਾਵਾਂਗੇ। ਤੇ ਮਿਰਚ ਦੇ ਵਿੱਚ ਵੀ ਮਸਾਲਾ ਪਲੇਟ ਦੇ ਵਿੱਚ ਅਸੀਂ ਕੱਢਣ ਲੱਗੇ ਹਾਂ। ਮੇਰਾ ਤੇ ਦਿਲ ਕਰਦਾ ਪਿਆ ਮੈਂ ਹੁਣੇ ਖਾ ਲਾਂ। ਹੈਲੋ ਗਾਇਸ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬੈਂਗਣ ਤੇ ਮਿਰਚੀ ਦੇ ਤਲੇ, ਜਿਨ੍ਹਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਇਹਦੇ ਉੱਪਰ ਅਸੀਂ ਸੁਪਰ ਟੇਸਟੀ ਮਸਾਲਾ ਲਗਾਵਾਂਗੇ। ਕਈ ਤੇ ਇਹਨੂੰ ਵੇਸਣ ਦੇ ਘੋਲ ਦੇ ਨਾਲ ਬਣਾਉਂਦੇ ਨੇ ਤੇ ਅਸੀਂ ਇਹਨੂੰ ਆਟੇ ਦੇ ਘੋਲ ਦੇ ਨਾਲ ਬਣਾ ਕੇ ਅਸੀਂ ਇਹਨੂੰ ਫਰਾਈ ਕਰਾਂਗੇ। ਇਹਨਾਂ ਨੂੰ ਤੁਸੀਂ ਦਾਲ ਚਾਵਲ ਦੇ ਨਾਲ ਵੀ ਖਾ ਸਕਦੇ ਹੋ ਤੇ ਤੁਸੀਂ ਚਾਹ ਦੇ ਨਾਲ ਵੀ ਖਾ ਸਕਦੇ ਹੋ। ਤੇ ਚਲੋ ਫਿਰ ਅਸੀਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਬੈਂਗਣ ਨੂੰ ਪਾਣੀ ਦੇ ਵਿੱਚ ਵਾਸ਼ ਕਰਾਂਗੇ। ਇਸੇ ਤਰ੍ਹਾਂ ਅਸੀਂ ਦੂਸਰੇ ਬੈਂਗਣ ਨੂੰ ਵੀ ਪਾਣੀ ਦੇ ਵਿੱਚ ਵਾਸ਼ ਕਰਾਂਗੇ। ਬੈਂਗਣ ਸਾਡੇ ਵਾਸ਼ ਹੋ ਗਏ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਬੈਂਗਣਾਂ ਨੂੰ ਕੱਪੜੇ ਦੇ ਨਾਲ ਪੂੰਝਾਂਗੇ। ਬੈਂਗਣ ਸਾਡੇ ਅੱਛੀ ਤਰ੍ਹਾਂ ਸਾਫ਼ ਹੋ ਗਏ ਨੇ। ਹੁਣ ਅਸੀਂ ਇਹਦੀ ਕਰਦੇ ਹਾਂ ਕਟਿੰਗ। ਅਸੀਂ ਕਟਿੰਗ ਕਰਨੀ ਆ ਗੋਲ ਗੋਲ। ਤੁਸੀਂ ਚਾਹੋ ਚਾਹੇ ਚੌਰਸ ਵੀ ਕੱਟ ਸਕਦੇ ਜੋ, ਜੋ ਤੁਹਾਡਾ ਮਨ ਕਰੇ ਤੁਸੀਂ ਉਸ ਸ਼ੇਪ ਦੇ ਵੀ ਕੱਟ ਸਕਦੇ ਜੋ, ਤੇ ਅਸੀਂ ਗੋਲ ਸ਼ੇਪ ਦੇ ਹੀ ਕੱਟਣੇ ਨੇ। ਤੁਸੀਂ ਨਾ ਐ ਸ਼ੇਪ ਦੇ ਪੀਸਿਸ ਕੱਟਣੇ ਨੇ। ਜੇਕਰ ਤੁਸੀਂ ਮੋਟੇ ਕੱਟੋਗੇ ਤੇ ਉਹ ਵਿੱਚੋਂ ਕੱਚੇ ਰਹਿ ਜਾਣ। ਅਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਰੱਖਦੇ ਹਾਂ। ਪਾਣੀ ਦੇ ਵਿੱਚ ਅਸੀਂ ਇਸ ਕਰਕੇ ਇਹਨੂੰ ਪਾ ਕੇ ਰੱਖਣਾ ਵਾ ਕਿ ਇਹ ਬੈਂਗਣ ਕਾਲੇ ਨਾ ਪੈ ਜਾਣ। ਤੇ ਉਸ ਤੋਂ ਬਾਅਦ ਅਸੀਂ ਤੋੜਦੇ ਹਾਂ ਮਿਰਚਾਂ ਦੀਆਂ ਡੰਡੀਆਂ। ਇੱਕ ਇੱਕ ਕਰਕੇ ਅਸੀਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਤੋੜ ਲੈਣਾ ਵਾ। ਧੋ ਕੇ ਅਸੀਂ ਇਹਨਾਂ ਨੂੰ ਪਹਿਲਾਂ ਹੀ ਵਾਸ਼ ਕਰ ਲਿਆ ਵਾ ਤੇ ਫਿਰ ਅਸੀਂ ਕੱਪੜੇ ਦੇ ਨਾਲ ਵੀ ਪੂੰਝ ਲਿਆ ਵਾ। ਅਸੀਂ ਇਹਨਾਂ ਦੇ ਵਿੱਚ ਕੱਟ ਲਗਾਵਾਂਗੇ। ਹੁਣ ਅਸੀਂ ਇਹਨਾਂ ਨੂੰ ਕੱਟ ਲਗਾਉਣ ਲੱਗੇ ਹਾਂ। ਕੱਟ ਬਿਲਕੁਲ ਐ ਸਟ੍ਰੇਟ ਲਗਾਉਣਾ ਵਾ ਕਿ ਮਸਾਲਾ ਭਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸੇ ਤਰ੍ਹਾਂ ਹੀ ਸਾਰੀਆਂ ਮਿਰਚਾਂ ਦੇ ਵਿੱਚ ਇੱਕ ਇੱਕ ਕਰਕੇ ਕੱਟ ਲਗਾ ਲੈਣਾ ਵਾ। ਹੁਣ ਅਸੀਂ ਬਣਾਉਣ ਜਾ ਰਹੇ ਹਾਂ ਸੁਪਰ ਟੇਸਟੀ ਮਸਾਲਾ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਨਮਕ ਅੱਧਾ ਚਮਚ, ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਅਮਚੂਰ, ਹਲਕੀ ਜਿਹੀ ਅਜਵਾਇਣ, ਅੱਧਾ ਚਮਚ ਲਾਲ ਮਿਰਚੀ। ਹੁਣ ਅਸੀਂ ਇਹਨੂੰ ਕਰਦੇ ਹਾਂ ਮਿਕਸ। ਹੁਣ ਅਸੀਂ ਇਹਨੂੰ ਟੇਸਟੀ ਕਰਨ ਵਾਸਤੇ ਇੱਕ ਚਮਚ ਅਸੀਂ ਜਿੰਜਰ ਗਾਰਲਿਕ ਦੀ ਪੇਸਟ ਐਡ ਕਰਾਂਗੇ। ਹੁਣ ਅੱਛੀ ਤਰ੍ਹਾਂ ਅਸੀਂ ਇਹਨੂੰ ਕਰਦੇ ਹਾਂ ਮਿਕਸ। 3-4 ਚਮਚ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਅਸੀਂ ਇਸ ਕਰਕੇ ਐਡ ਕਰਨਾ ਕਿ ਬੈਂਗਣ ਦੇ ਨਾਲ ਮਸਾਲਾ ਜਿਹੜਾ ਅੱਛੀ ਤਰ੍ਹਾਂ ਚਿਪਕ ਜਾਵੇ। ਜਿਹੜਾ ਅਸੀਂ ਸੁਪਰ ਟੇਸਟੀ ਮਸਾਲਾ ਬਣਾਇਆ, ਹੁਣ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਹੱਥ ਦੇ ਨਾਲ ਲਗਾਵਾਂਗੇ। ਪਹਿਲਾਂ ਇੱਕ ਸਾਈਡ ਤੇ ਲਗਾਤਾ, ਫਿਰ ਅਸੀਂ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਲਗਾਉਣਾ। ਇੱਕ ਇੱਕ ਕਰਕੇ ਸਾਰੇ ਪੀਸਿਸ ਦੇ ਉੱਪਰ ਅਸੀਂ ਇਸ ਤਰ੍ਹਾਂ ਹੀ ਮਸਾਲਾ ਲਗਾ ਲੈਣਾ। ਤੇ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਤਲੇ ਬਣਾਓਗੇ ਤੇ ਚਾਵਲ ਦੇ ਨਾਲ ਖਾਓਗੇ ਤੇ ਚਾਵਲ ਦਾ ਸਵਾਦ ਜਿਹੜਾ ਦੁੱਗਣਾ ਹੋ ਜਾਏਗਾ। ਇਸੇ ਤਰ੍ਹਾਂ ਅਸੀਂ ਮਿਰਚ ਦੇ ਵਿੱਚ ਵੀ ਮਸਾਲਾ ਭਰ ਲੈਣਾ ਵਾ। ਤੇ ਬੈਂਗਣ ਨੂੰ ਵੀ ਇੱਕ ਇੱਕ ਕਰਕੇ ਅਸੀਂ ਉਹਦੇ ਤੇ ਮਸਾਲਾ ਲਗਾਇਆ ਸੀ, ਉਸੇ ਤਰ੍ਹਾਂ ਅਸੀਂ ਇੱਕ ਇੱਕ ਕਰਕੇ ਮਿਰਚ ਦੇ ਵਿੱਚ ਵੀ ਮਸਾਲਾ ਭਰ ਲੈਣਾ ਵਾ। ਤੇ ਉਸ ਤੋਂ ਬਾਅਦ ਅਸੀਂ ਕਰਦੇ ਹਾਂ ਫਰਾਈ ਕਰਨ ਦੀ ਤਿਆਰੀ।
ਹੁਣ ਅਸੀਂ 10-12 ਤੁਰੀਆਂ ਨੂੰ ਲਸਣ ਦੀਆਂ ਨੂੰ ਕੁੱਟਣ ਲੱਗੇ ਹਾਂ। ਕੁੱਟ ਕੇ ਤੇ ਅਸੀਂ ਆਟੇ ਦੇ ਘੋਲ ਦੇ ਵਿੱਚ ਐਡ ਕਰਨੀਆਂ। ਅਸੀਂ ਥੋੜਾ ਜਿਹਾ ਇਹਦੇ ਵਿੱਚ ਨਮਕ ਪਾ ਦਿੰਨੇ ਆ, ਹਲਕਾ ਜਿਹਾ ਇੰਨਾ ਕੁ, ਕਿਉਂਕਿ ਤੁਰੀਆਂ ਬਾਹਰ ਨਿਕਲਦੀਆਂ, ਉਹ ਤੋਂ ਬਾਹਰ ਨਹੀਂ ਨਿਕਲਣਗੀਆਂ। ਸਭ ਤੋਂ ਪਹਿਲਾਂ ਅਸੀਂ ਇੱਕ ਕਟੋਰੀ ਲਈ ਆਟੇ ਦੀ। ਉਸ ਤੋਂ ਬਾਅਦ ਅਸੀਂ ਅੱਧਾ ਚਮਚ ਅਮਚੂਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਨਮਕ, ਅੱਧੇ ਚਮਚ ਤੋਂ ਘੱਟ ਲਾਲ ਮਿਰਚ, ਟੱਚ ਦੇਗੀ ਮਿਰਚ, ਥੋੜਾ ਜਿਹਾ ਜੀਰਾ ਅੱਧੇ ਚਮਚ ਤੋਂ ਘੱਟ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਦੇ ਹਾਂ। ਇਹ ਅੱਛੀ ਤਰ੍ਹਾਂ ਮਿਕਸ ਹੋ ਚੁੱਕਾ ਵਾ। ਹੁਣ ਅਸੀਂ ਥੋੜਾ ਥੋੜਾ ਪਾਣੀ ਐਡ ਕਰਕੇ ਤੇ ਅਸੀਂ ਇਹਦਾ ਘੋਲ ਬਣਾਉਂਦੇ ਹਾਂ। ਪਾਣੀ ਨੂੰ ਆਟੇ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰਨਾ ਵਾ ਕਿ ਜਿਹੜੀਆਂ ਗੰਢਾਂ ਹੈਗੀਆਂ ਸਾਰੀਆਂ ਖਤਮ ਹੋ ਜਾਣ। ਭਾਵੇਂ ਥੋੜਾ ਟਾਈਮ ਜ਼ਿਆਦਾ ਲੱਗ ਜਾਵੇ ਤੇ ਅਸੀਂ ਗੰਢਾਂ ਨੂੰ ਅੱਛੀ ਤਰ੍ਹਾਂ ਹੀ ਮੈਲਟ ਕਰਨਾ ਵਿੱਚ। ਕੜਾਈ ਅਸੀਂ ਚੁੱਲ੍ਹੇ ਤੇ ਧਰ ਦਿੱਤੀ ਆ ਤੇ ਹੁਣ ਅਸੀਂ ਤੇਲ ਪਾਉਣ ਲੱਗੇ ਆ। ਤੁਸੀਂ ਇਹਨੂੰ ਸਰਸੋਂ ਦੇ ਤੇਲ ਦੇ ਵਿੱਚ ਵੀ ਫਰਾਈ ਕਰ ਸਕਦੇ ਜੋ, ਰਿਫਾਈਨਡ ਦੇ ਵਿੱਚ ਵੀ ਫਰਾਈ ਕਰ ਸਕਦੇ ਜੋ ਤੁਸੀਂ। ਘੋਲ ਬਣ ਕੇ ਰੈਡੀ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਲਸਣ ਸਾਡਾ ਅੱਛੀ ਤਰ੍ਹਾਂ ਮਿਕਸ ਹੋ ਚੁੱਕਾ ਵਾ। ਹੁਣ ਅਸੀਂ ਫਰਾਈ ਕਰਨੇ ਸਟਾਰਟ ਕਰਨ ਲੱਗੇ ਆ। ਇੱਕ ਇੱਕ ਪੀਸ ਨੂੰ ਪਕੜ ਕੇ ਇਹਦੇ ਵਿੱਚ ਇੰਜ ਕਰਕੇ ਡਿਪ ਕਰਕੇ
ਹੁਣ ਆਪਾਂ ਇਹਨੂੰ ਤੇਲ ਵਿੱਚ ਫਰਾਈ ਕਰਾਂਗੇ।
ਹਲਕਾ ਤੇਲ ਉੱਪਰ ਪਾਉਂਦੇ ਜਾਵਾਂਗੇ ਤੇ ਇਹਦੇ ਨਾਲ ਕੀ ਫਰਾਈ ਅੱਛੇ ਹੋਣਗੇ, ਉੱਪਰੋਂ ਵੀ ਫਰਾਈ ਹੋ ਜਾਣਗੇ ਤੇ ਨੀਚੋਂ ਵੀ ਫਰਾਈ ਹੋਣਗੇ। ਆ ਦੇਖੋ ਕਿੰਨਾ ਅੱਛਾ ਕਲਰ ਆਇਆ ਹੈ। ਹੁਣ ਅਸੀਂ ਇਹਨੂੰ ਪਲੇਟ ਦੇ ਵਿੱਚ ਅਸੀਂ ਕੱਢਣ ਲੱਗੇ ਹਾਂ। ਦੇਖੋ ਕਿੰਨੇ ਅੱਛੇ ਫਰਾਈ ਹੋਏ ਨੇ। ਜਿਸ ਤਰ੍ਹਾਂ ਅਸੀਂ ਬੈਂਗਣ ਨੂੰ ਤਲਿਆ ਵਾ, ਉਸੇ ਤਰ੍ਹਾਂ ਅਸੀਂ ਮਿਰਚਾਂ ਨੂੰ ਵੀ ਇਸੇ ਤਰ੍ਹਾਂ ਹੀ ਤਲਣਾ ਵਾ। ਮਿਰਚਾਂ ਸਾਡੀਆਂ ਫਰਾਈ ਹੋ ਚੁੱਕੀਆਂ ਨੇ। ਮੇਰਾ ਤੇ ਦਿਲ ਕਰਦਾ ਪਿਆ ਮੈਂ ਹੁਣੇ ਖਾ ਲਾਂ, ਤੁਹਾਡਾ ਦਿਲ ਕਰਦਾ ਹੈ ਖਾਣ ਨੂੰ? ਦੱਸਿਓ ਮੈਨੂੰ ਕਮੈਂਟ ਕਰਕੇ। ਦੇਖੋ ਸਾਡੇ ਤਲੇ ਬਣ ਕੇ ਰੈਡੀ ਹੋ ਚੁੱਕੇ ਹਨ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇ, ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਏ।